ਹਾਂ ਬਈ ਦੋਸਤੋ, ਅੱਜ ਤੁਹਾਨੂੰ ਦੱਸਣ ਜਾ ਰਿਹਾ ਹਾਂ ਬਾਂਝਪਣ ਲਈ ਔਰਤਾਂ ਅਤੇ ਮਰਦਾਂ ਦੀ ਦਵਾਈ। ਨੋਟ ਕਰੋ ਇਹ ਯੋਗ: ਬਾਂਸਾ ਲਾਲ, ਬਾਂਸਾ ਪੀਲਾ, ਗਲੋ, ਐਟਸੈਟ, ਤ੍ਰਿਫਲਾ, ਹਲਦੀ, ਦਾਰੂ ਹਲਦੀ, ਕੌਣ ਡੋਡੀ, ਰਾਸਨਾ, ਮੇਧਾ, ਮਹਾਮੇਧਾ, ਸਤਾਵਰੀ, ਸਿਉਨਾਕ, ਬਹਿਮਣ ਸੁਰਖ, ਬਹਿਮਣ ਸਫੈਦ। ਇਹ ਸਾਰੀਆਂ ਚੀਜ਼ਾਂ 20-20 ਗ੍ਰਾਮ ਲੈ ਕੇ ਮਹੀਨ ਪੀਸ ਲਵੋ। ਫੇਰ ਦੇਸੀ ਘੀ 640 ਗ੍ਰਾਮ, ਦੁੱਧ 260 ਗ੍ਰਾਮ, ਪਾਣੀ 260 ਗ੍ਰਾਮ ਲੈ ਕੇ ਸਾਰੀਆਂ ਚੀਜ਼ਾਂ ਕੜਾਹੀ ਵਿੱਚ ਪਾ ਕੇ ਅੱਗ ਦੇਵੋ। ਚੰਗੀ ਤਰ੍ਹਾਂ ਸੇਕ ਦੇ ਕੇ ਇਹ ਚੀਜ਼ਾਂ ਨੂੰ ਗਾੜ੍ਹੀਆਂ ਕਰਕੇ ਕੜਾਹੀ ਲਾਹ ਕੇ ਘੀ ਨੂੰ ਸਾਂਭ ਲਵੋ। ਇਹਦੀ 5-5 ਗ੍ਰਾਮ ਦੀ ਡੋਜ਼ ਦੋ ਵਕਤ ਜਨਾਨੀ ਨੂੰ ਦੇਵੋ। ਇਹਦੇ ਨਾਲ ਬੱਚੇਦਾਨੀ ਦੇ ਸਾਰੇ ਰੋਗ ਦੂਰ ਹੋ ਕੇ ਜਨਾਨੀ ਗਰਭ ਧਾਰਨ ਕਰ ਲੈਂਦੀ ਹੈ। ਇਹਦੇ ਨਾਲ ਬੰਦੇ ਨੂੰ ਦੋ ਵਕਤ ਸਤਾਵਰ ਦਾ ਚੂਰਨ 10-10 ਗ੍ਰਾਮ ਸਵੇਰੇ ਅਤੇ ਸ਼ਾਮੀ ਗੁਣਗੁਣੇ ਮਿਸਰੀ ਵਾਲੇ ਦੁੱਧ ਨਾਲ ਲੈਣਾ ਚਾਹੀਦਾ, ਤਾਂ ਕਿ ਬੰਦੇ ਦਾ ਦੂਸ਼ਿਤ ਵੀਰਜ ਸ਼ੁੱਧ ਹੋ ਕੇ ਜਨਾਨੀ ਗਰਭ ਧਾਰਨ ਕਰ ਸਕੇ। ਧੰਨਵਾਦ।